ਆਈ ਆਗਿਆ ਪਿਰੋ ਬੁਲਾਇਆ, ਨਾ ਧਨ ਪੁੱਛੀ ਨਾ ਮਤਾ ਪਕਾਇਆ। ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਪਾਵਨ ਪਵਿੱਤਰ ਸ਼ਬਦ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ, ਸ਼ਹੀਦਾਂ ਦੇ ਸਰਤਾਜ, ਬੜਾ ਸੋਹਣਾ ਸਮਝਾ ਰਹੇ ਹਨ ਗੁਰਬਾਣੀ ਦੇ ਵਿੱਚ। ਮਨੁੱਖ ਨੂੰ ਕਹਿੰਦੇ ਵੀ ਜਦੋਂ ਜਿਨ ਕੀ ਚੀਰੀ ਦਰਗਹਿ ਪਾਟੀ ਤਿਨਾ ਮਰਨਾ ਭਾਈ। ਜਿਨ੍ਹਾਂ ਨੂੰ ਉਹ ਅਕਾਲ ਪੁਰਖ ਤੋਂ ਸੱਦਾ ਆ ਜਾਂਦਾ ਹੈ ਸਾਧ ਸੰਗਤ ਜੀਓ, ਉਹਨਾਂ ਨੂੰ ਫਿਰ ਇਹ ਭਰਿਆ ਬਾਗ ਛੱਡ ਕੇ ਜਿਹੜਾ ਹੈ ਜਾਣਾ ਪੈਂਦਾ, ਜਿਸ ਤਰ੍ਹਾਂ ਸਾਡੇ ਭਾਈ ਸਾਹਿਬ ਇੰਦਰਜੀਤ ਸਿੰਘ ਜੀ ਚਲੇ ਗਏ। ਅਜੇ ਉਮਰ ਜਾਣ ਦੀ ਤੇ ਨਹੀਂ ਸੀ, ਕੁਛ ਨਹੀਂ ਉਮਰ ਅਜੇ, 50, 52 ਸਾਲ, 53 ਸਾਲ ਦੇ ਲਾਗੇ ਛਾਗੇ ਸਨ। ਪਰ ਸਾਧ ਸੰਗਤ ਜੀਓ, ਸਾਨੂੰ ਗੁਰਬਾਣੀ ਦੇ ਹਿਸਾਬ ਨਾਲ ਚੱਲਣਾ ਪੈਣਾ, ਕਿਉਂਕਿ ਮਰਨ ਲਿਖਾਏ ਮੰਡਲ ਮੇ ਆਏ। ਜਦੋਂ ਇਨਸਾਨ ਇਸ ਸੰਸਾਰ ਵਿੱਚ ਆਉਂਦਾ ਹੈ ਤੇ ਉਹਦਾ ਪਹਿਲੇ ਮਰਨਾ ਲਿਖਿਆ ਜਾਂਦਾ, ਫਿਰ ਉਹ ਸੰਸਾਰ ਵਿੱਚ ਆਉਂਦਾ, ਕਿਉਂਕਿ ਪ੍ਰਮਾਤਮਾ ਕਹਿੰਦਾ ਭਈ ਤੇਰਾ ਮਰਨ ਲਿਖ ਦਿੱਤਾ ਹੈ ਤੇ ਤੂੰ ਸੰਸਾਰ ਵਿੱਚ ਚੱਲਿਆ ਹੈ, ਤੇ ਜਦੋਂ ਮੇਰਾ ਸੱਦਾ ਆ ਜਾਏਗਾ ਫਿਰ ਨਾਂਹ ਨੁੱਕਰ ਨਹੀਂ ਕਰਨੀ, ਚੁੱਪ ਕਰਕੇ ਤੁਰੇ ਆਉਣਾ ਹੈ, ਸਿਰ ਮੱਥੇ ਪ੍ਰਵਾਨ ਕਰਨਾ ਹੈ ਸੱਦਾ। ਤੋ ਸਾਧ ਸੰਗਤ ਜੀਓ, ਕਹਿਣ ਦਾ ਭਾਵ ਵੀ ਜਿਨ੍ਹਾਂ ਨੂੰ ਧਰਮ ਰਾਜ ਤੋਂ ਚਿੱਠੀ ਆ ਜਾਂਦੀ, ਉਹਨਾਂ ਨੂੰ ਜਾਣਾ ਪੈਂਦਾ ਹੈ। ਇਸ ਸ਼ਬਦ ਵਿੱਚ ਬੜਾ ਸੋਹਣਾ ਗੁਰੂ ਸਾਹਿਬ ਜੀ ਸਮਝਾ ਰਹੇ ਹਨ, ਸਾਨੂੰ ਉਦਾਹਰਨਾਂ ਦੇ ਦੇ ਕੇ ਸਮਝਾ ਰਹੇ ਹਨ ਕਿ ਮਨੁੱਖ ਆਇਆ ਹੈ ਸੰਸਾਰ ਵਿੱਚ ਤੇ ਕੀ ਕਰਨਾ ਹੈ, ਕਾਹਦੇ ਵਾਸਤੇ ਆਇਆ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁ ਫੱਕੜੇ, ਸਭ ਮੁੱਕਦੀ ਚੱਲੀ ਰੈਣ। ਤੇਰੀ ਜ਼ਿੰਦਗੀ ਦੀ ਰਾਤ ਜਿਹੜੀ ਹੈ, ਇੱਕ ਇੱਕ ਦਿਨ ਕਰਕੇ ਉਹ ਖਤਮ ਹੁੰਦੀ ਜਾ ਰਹੀ। ਤੂੰ ਲਾਹਾ ਲੈਣ ਵਾਸਤੇ ਆਇਆ ਹੈ, ਤਾਂ ਹੀ ਅਸੀਂ ਰੋਜ਼ ਪੜ੍ਹਦੇ ਹਾਂ, ਪਰ ਅਸੀਂ ਵਿਚਾਰ ਨਹੀਂ ਕਰਦੇ। ਸਿਰਫ ਵਿਚਾਰ ਕਰਨ ਦੀ ਬੜੀ ਜ਼ਰੂਰਤ ਹੈ ਸਾਧ ਸੰਗਤ ਜੀਓ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਕਹਿੰਦੇ ਗੋਬਿੰਦ ਮਿਲਣ ਦੀ ਤੈਨੂੰ ਵਾਰੀ ਮਿਲੀ ਹੈ, ਇਹ ਮਨੁੱਖਾ ਜਨਮ ਮਿਲਿਆ ਤੇ ਇਹਨੂੰ ਤੂੰ ਸਵਾਰ ਲੈਣਾ, ਕਿਉਂਕਿ ਜਨਮ ਮਰਨ ਦੇ ਗੇੜ ਤੋਂ ਤਾਂ ਹੀ ਬਚ ਸਕਦਾ ਹੈ ਮਨੁੱਖ, ਜੇਕਰ ਤੂੰ ਗੁਰਬਾਣੀ ਦੇ ਨਾਲ ਜੁੜੇਂਗਾ ਤਾਂ। ਇੱਥੇ ਗੁਰੂ ਸਾਹਿਬ ਬੜਾ ਸੋਹਣਾ ਸਮਝਾ ਰਹੇ ਹਨ, ਕਹਿੰਦੇ ਧੰਨ ਅੰਧੀ ਪਿਰ ਚਪਲ ਸਿਆਣਾ। ਜੀਵ ਇਸਤਰੀ ਜਿਹੜੀ ਹੈ, ਉਹ ਮਾਇਆ ਦੇ ਵਿੱਚ ਗਰਸੀ ਹੋਈ ਆ, ਗੁਰੂ ਸਾਹਿਬ ਜੀ ਕਹਿੰਦੇ। ਤੇ ਪਰ ਜਿਹੜਾ ਉਹਦਾ ਪਤੀ ਆ ਪਰਮਾਤਮਾ, ਉਹ ਬੜਾ ਸਿਆਣਾ ਹੈ। ਧੰਨ ਅੰਧੀ ਪਿਰ ਚਪਲ ਸਿਆਣਾ, ਪੰਚ ਤੱਤ ਕਾ ਰਚਨ ਰਚਾਣਾ, ਜਿਸ ਨੇ ਸਾਡਾ ਪੰਜਾਂ ਤੱਤਾਂ ਦਾ ਸਰੀਰ ਰਚਿਆ।
ਵਾਹਿਗੁਰੂ ਨੇ ਸਾਨੂੰ ਇਹ ਪੰਜ ਤੱਤਾਂ ਦਾ ਸਰੀਰ ਬਣਾ ਕੇ ਦਿੱਤਾ ਹੈ। ਜਲ ਕੀ ਪੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੇ ਵਿਚਾਰਾ। ਇਹ ਸਾਡਾ ਇੱਕ ਢਾਂਚਾ ਖੜ੍ਹਾ ਕੀਤਾ। ਕਹਿੰਦੇ ਪੰਜ ਤੱਤ ਕਾ ਰਚਨ ਰਚਾਨਾ, ਜਿਸ ਵਖਰ ਕੋ ਤੁਮ ਆਏ ਹੋ, ਸੋ ਪਾਇਓ ਸਤਿਗੁਰ ਪਾਸਾ ਹੈ। ਕਹਿੰਦੇ ਮਨੁੱਖਾ ਜਨਮ ਮਿਲਿਆ ਨਾ, ਇਹ ਮਿਲਿਆ ਕਾਹਦੇ ਵਾਸਤੇ? ਤੂੰ ਕੁਛ ਲੈਣ ਵਾਸਤੇ ਆਇਆ ਹੈ ਇਸ ਸੰਸਾਰ ਵਿੱਚ। ਤੇ ਉਹ ਕੀ ਹੈ? ਉਹ ਕਿੱਥੋਂ ਮਿਲਣਾ ਹੈ? ਉਹ ਹੈ ਨਾਮ, ਗੁਰਬਾਣੀ। ਉਹ ਨਾਮ ਤੇ ਕਹਿੰਦੇ ਮਿਲਣਾ ਕਿੱਥੋਂ ਹੈ? ਉਹ ਕਹਿੰਦੇ ਗੁਰੂ ਪਾਸੋਂ ਮਿਲਣਾ ਹੈ। ਜਿਸ ਵਖਰ ਕੋ, ਵਖਰ ਕਹਿੰਦੇ ਵਸਤੂ। ਜਿਸ ਵਖਰ ਦਾ ਤੂੰ ਕਹਿੰਦੇ ਤੂੰ ਵਪਾਰ ਕਰਨ ਆਇਆ ਹਾਂ, ਉਹ ਤੈਨੂੰ ਮਿਲਣਾ ਕਿੱਥੋਂ ਆ? ਗੁਰੂ ਪਾਸੋਂ ਮਿਲਣਾ। ਜਿਸ ਵਖਰ ਕੋ ਲੈਣ ਤੁਮ ਆਏ, ਸੋ ਪਾਇਓ ਸਤਿਗੁਰ ਪਾਸਾ। ਕਹਿੰਦੇ ਉਹ ਵਾਹਿਗੁਰੂ ਕੋਲੋਂ, ਪ੍ਰਮਾਤਮਾ ਕੋਲੋਂ, ਉਹ ਤੁਹਾਨੂੰ ਨਾਮ ਜਿਹੜਾ ਹੈ, ਉਹ ਗੁਰੂ ਕੋਲੋਂ ਮਿਲਣਾ ਹੈ। ਦੇਖੋ ਗੁਰੂ ਸਾਹਿਬ ਕਿੱਡਾ ਸੋਹਣਾ ਸਮਝਾ ਰਹੇ ਹਨ। ਤੇ ਅੱਗੇ ਗੁਰੂ ਸਾਹਿਬ ਕਹਿੰਦੇ, ਧਨ ਕਹੇ ਤੂੰ ਬਸ ਮੈਂ ਨਾਲੇ। ਇੱਥੇ ਧਨ ਜਿਹੜਾ ਨਾ, ਇਹ ਸਰੀਰ ਨੂੰ ਕਿਹਾ। ਤੇ ਇੱਕ ਜਗ੍ਹਾ ਧਨ ਨੂੰ ਇਸਤਰੀ ਨੂੰ ਵੀ ਕਿਹਾ, ਇੱਕ ਜਗ੍ਹਾ ਧਨ ਜਿਹੜਾ ਅਸੀਂ ਇਕੱਠਾ ਕਰਦੇ ਉਹਨੂੰ ਵੀ ਧਨ ਕਿਹਾ। ਤੇ ਇੱਥੇ ਜਿਹੜਾ ਇਹ ਸਰੀਰ ਨੂੰ ਕਿਹਾ, ਕਹਿੰਦਾ ਧਨ ਕਹੇ ਤੂੰ ਬਸ ਮੈਂ ਨਾਲੇ। ਜਿਹੜਾ ਸਰੀਰ ਹੈ ਨਾ, ਇਹ ਜੀਵਾਤਮਾ ਨੂੰ ਕਹਿੰਦਾ, ਜਿੰਦ ਨੂੰ, ਜਿਹੜੀ ਸਾਡੇ ਅੰਦਰ ਅਸੀਂ ਬੋਲਦੇ ਹਾਂ, ਜਿਹਦੇ ਨਾਲ ਤੁਰੇ ਫਿਰਦੇ, ਸਾਰਾ ਕੁਛ ਹੈ। ਕਹਿੰਦੇ ਧਨ ਕਹੇ ਤੂੰ ਬਸ ਮੈਂ ਨਾਲੇ। ਇਹ ਸਰੀਰ ਕਹਿੰਦਾ ਕਿ ਤੂੰ ਮੇਰੇ ਨਾਲ ਵਸ। ਬਸ ਇਹੋ ਹੀ ਵਾਰ-ਵਾਰ ਕਹਿੰਦਾ ਵੀ ਤੂੰ ਮੈਨੂੰ ਛੱਡ ਕੇ ਨਾ ਜਾਈਂ, ਜੀਵ ਆਤਮਾ ਨੂੰ ਕਹਿੰਦਾ, ਜਿਹੜੀ ਜਿੰਦ ਆ ਸਾਡੀ। ਧਨ ਕਹੇ ਤੂੰ ਬਸ ਮੈਂ ਨਾਲੇ, ਪ੍ਰਿਅ ਸੁਖ ਵਾਸੀ ਬਾਲ ਗੋਪਾਲੇ। ਹੇ ਮੇਰੇ ਪਤੀ, ਮੈਨੂੰ ਸੁੱਖ ਦੇਣ ਵਾਲੇ, ਕਿ ਤੂੰ ਮੈਨੂੰ ਛੱਡ ਕੇ ਨਾ ਜਾਈਂ, ਤੂੰ ਮੇਰੇ ਨਾਲ ਹੀ ਵਸ। ਕਿਉਂਕਿ ਵਾਰ-ਵਾਰ ਇਹੋ ਹੀ ਚੀਜ਼ ਮੰਗਦਾ ਹੈ ਸਾਡਾ ਸਰੀਰ। ਕਿਉਂਕਿ ਸਾਧ ਸੰਗਤ ਜੀਓ, ਜਦੋਂ ਤੱਕ ਆਤਮਾ ਹੈ, ਉਦੋਂ ਤੱਕ ਹੀ ਇਹ ਸਰੀਰ ਹੈ। ਆਤਮਾ ਨਿਕਲ ਗਈ, ਇਹ ਸਰੀਰ ਜਿਹੜਾ ਮਿੱਟੀ ਹੋ ਜਾਂਦਾ ਹੈ, ਇੱਕਦਮ ਢਹਿ ਢੇਰੀ ਹੋ ਜਾਂਦਾ ਹੈ। ਉਹ ਹੀ ਕਹਿ ਰਹੇ ਹਨ, ਧਨ ਕਹੇ ਤੂੰ ਬਸ ਮੈਂ ਨਾਲੇ, ਪ੍ਰਿਅ ਸੁਖ ਵਾਸੀ ਬਾਲ ਗੋਪਾਲੈ, ਤੁਝੇ ਬਿਨਾ ਹਉ ਕਿਤ ਹੀ ਨਾ ਲੇਖੇ, ਬਚਨ ਦੇ ਛੋੜ ਨਾ ਜਾਸਾ ਹੈ। ਕਹਿੰਦੇ ਤੇਰੇ ਤੋਂ ਬਿਨਾ ਮੇਰਾ ਲੇਖਾ ਚੋਖਾ ਕਿਤੇ ਵੀ ਨਹੀਂ ਹੈ। ਤੇ ਤੂੰ ਮੇਰੇ ਨਾਲ ਬਚਨ ਕਰ ਕਿ ਮੈਂ ਤੈਨੂੰ ਛੱਡ ਕੇ ਨਹੀਂ ਜਾਵਾਂਗਾ। ਇਹ ਜੀਵ ਆਤਮਾ ਨੂੰ ਜਿਹੜਾ ਸਰੀਰ ਸਾਡਾ ਇਹ ਕਹਿੰਦਾ।
ਤੁਝੇ ਬਿਨਾ ਹਉ ਕਿਤਹੀ ਨਾ ਲੇਖੇ, ਬਚਨ ਦੇਹ ਛੋੜ ਨਾ ਜਾਸਾ ਹੇ। ਅੱਗੇ ਫਿਰ ਜੀਵ ਆਤਮਾ ਇਸ ਸਰੀਰ ਨੂੰ ਪਤਾ ਕੀ ਕਹਿੰਦੀ? ਪਿਰ ਕਿਹਾ ਹਉ ਹੁਕਮੀ ਬੰਦਾ। ਫਿਰ ਉਹ ਜੀਵ ਆਤਮਾ ਕਹਿੰਦੀ, ਮੈਂ ਤੇ ਹੁਕਮ ਦੇ ਵਿੱਚ ਬੱਝੀ ਹਾਂ। ਕਿਉਂਕਿ ਸਾਧ ਸੰਗਤ ਜੀਓ, ਅਸੀਂ ਜਿੰਨੇ ਵੀ ਸੰਸਾਰ ਤੇ ਆਏ ਹਾਂ ਨਾ, ਅਸੀਂ ਹੁਕਮ ਦੇ ਵਿੱਚ ਹਾਂ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ। ਕੋਈ ਵੀ ਹੁਕਮ ਤੋਂ ਬਾਹਰ ਨਹੀਂ ਹੈ, ਸਭ ਹੁਕਮ ਦੇ ਵਿੱਚ ਹੀ ਹੈ। ਕਿਉਂਕਿ ਹੁਕਮ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲ ਸਕਦਾ, ਪਰਮਾਤਮਾ ਦੇ ਹੁਕਮ ਤੋਂ ਬਿਨਾਂ। ਇਸ ਕਰਕੇ ਜੀਵ ਆਤਮਾ ਕਹਿੰਦੀ ਹੈ, ਇਹ ਸਰੀਰ ਨੂੰ ਕਹਿੰਦੇ, ਪਿਰ ਕਿਹਾ ਹਉ ਹੁਕਮੀ ਬੰਦਾ। ਜੀਵ ਆਤਮਾ ਕਹਿੰਦੀ, ਮੈਂ ਤੇ ਉਹਦੇ ਹੁਕਮ ਦੇ ਵਿੱਚ ਹਾਂ, ਉਹਦੇ ਹੁਕਮ ਦੇ ਨਾਲ ਹੀ ਚੱਲਦੀ ਹਾਂ। ਪਿਰ ਕਿਹਾ ਹਉ ਹੁਕਮੀ ਬੰਦਾ, ਉਹ ਭਾਰੋ ਠਾਕੁਰ ਜਿਸ ਕਾਣ ਨਾ ਸੰਦਾ। ਉਹ ਜਿਹੜਾ ਮੇਰਾ ਪਤੀ ਪਰਮਾਤਮਾ ਹੈ ਨਾ, ਉਹਨੂੰ ਕਿਸੇ ਦੀ ਮੁਹਤਾਜੀ ਨਹੀਂ ਹੈ, ਉਹ ਕਿਸੇ ਦੇ ਅਧੀਨ ਨਹੀਂ ਹੈ, ਉਹ ਆਪਣੇ ਆਪ ਤੋਂ। ਅਸੀਂ ਰੋਜ਼ ਪੜ੍ਹਦੇ ਹਾਂ ਨਾ, ਸੈਭੰ ਆਜੂਨੀ, ਜੂਨਾਂ ਤੋਂ ਰਹਿਤ, ਸੈਭੰ ਆਪਣੇ ਆਪ ਤੋਂ ਪ੍ਰਕਾਸ਼ਮਾਨ, ਕਾਲ ਤੋਂ ਰਹਿਤ ਹੈ ਉਹ ਪਰਮਾਤਮਾ ਜਿਹੜਾ। ਕਹਿੰਦੇ ਮੈਂ ਉਹਦੇ ਅਧੀਨ ਹਾਂ ਜਿਹੜਾ ਕਾਲ ਤੋਂ ਰਹਿਤ ਹੈ, ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ, ਜਨਮ ਮਰਨ ਦੇ ਗੇੜ ਦੇ ਵਿੱਚ ਨਹੀਂ ਹੈ, ਮੈਂ ਉਹਦੇ ਅਧੀਨ ਹਾਂ। ਉਹ ਜਦੋਂ ਤੱਕ ਮੈਨੂੰ ਤੇਰੇ ਵਿੱਚ ਰੱਖੇਗਾ, ਮੈਂ ਉਦੋਂ ਤੱਕ ਰਹਿਣਾ ਹੈ। ਜਦੋਂ ਉਹਦਾ ਸੱਦਾ ਆ ਗਿਆ, ਮੈਂ ਤੈਨੂੰ ਛੱਡ ਕੇ ਚਲੇ ਜਾਣਾ ਹੈ। ਗੱਜ ਕੇ ਆਖੋ ਸਤਿਨਾਮ ਸ਼੍ਰੀ। ਕਿਉਂਕਿ ਅਸੀਂ ਹੈ ਹੀ ਹੁਕਮ ਦੇ ਵਿੱਚ ਹਾਂ। ਉਹ ਕਹਿੰਦੇ, ਉਹ ਭਾਰੋ ਠਾਕੁਰ ਜਿਸ ਕਾਣ ਨਾ ਛੰਦਾ, ਉਹਨੂੰ ਕਿਸੇ ਦੀ ਮੁਹਤਾਜੀ ਨਹੀਂ ਹੈ, ਉਹ ਕਿਸੇ ਦੇ ਅਧੀਨ ਨਹੀਂ ਹੈ, ਉਹ ਆਪਣੇ ਆਪ ਤੇ ਪ੍ਰਕਾਸ਼ਮਾਨ ਹੈ। ਗੁਰੂ ਸਾਹਿਬ ਕਹਿੰਦੇ, ਜਿਚਰ ਰਾਖੇ ਤਿਚਰ ਤੁਮ ਸੰਗ ਰਹਿਣਾ, ਜਾਂ ਸੱਦੇ ਤਾਂ ਊਠ ਸਦਾ ਸਾਹੇ। ਕਹਿੰਦੇ, ਜਦੋਂ ਤੱਕ ਮੈਨੂੰ ਉਹ ਤੇਰੇ ਵਿੱਚ ਰੱਖੇਗਾ, ਮੈਂ ਉਦੋਂ ਤੱਕ ਤੇਰੇ ਵਿੱਚ ਰਹਿਣਾ ਹੈ। ਜਦੋਂ ਉਹਦਾ ਸੱਦਾ ਆ ਗਿਆ ਤਾਂ ਮੈਂ ਤੈਨੂੰ ਛੱਡ ਕੇ ਚਲੇ ਜਾਣਾ ਹੈ। ਇਹ ਆਤਮਾ ਜਿਹੜੀ ਹੈ, ਸਰੀਰ ਨੂੰ ਕਹਿ ਰਹੀ ਹੈ ਵੀ ਜਦੋਂ ਮੈਨੂੰ ਸੱਦਾ ਆ ਗਿਆ, ਮੈਂ ਉਦੋਂ ਚਲੇ ਜਾਣਾ। ਤੇ ਸਾਧ ਸੰਗਤ ਜੀਓ, ਕਿਉਂਕਿ ਅਸੀਂ ਜਿੰਨੇ ਵੀ ਇਸ ਸੰਸਾਰ ਤੇ ਆਏ ਹਾਂ ਨਾ, ਅਸਾਂ ਸਾਰਿਆਂ ਨੇ ਹੀ ਇੱਕ ਦਿਨ ਜਾਣਾ ਹੈ। ਪਰ ਚਲੋ, ਵਾਰੀ ਵਾਰੀ ਨਾਲ ਜਿਹੜਾ ਇਨਸਾਨ ਚਲਾ ਜਾਂਦਾ ਹੈ ਨਾ, ਜਿਸ ਤਰ੍ਹਾਂ ਕੋਈ 80, 90, 100 ਸਾਲ ਦਾ ਹੋ ਕੇ ਜਾਏ ਤੇ ਉਹਦਾ ਓਨਾ ਦੁੱਖ ਨਹੀਂ ਹੁੰਦਾ ਸਾਧ ਸੰਗਤ ਜੀ।
ਤੇ ਜਿਹੜਾ ਅਜੇ ਆਪਣੇ ਕਾਰੋਬਾਰ ਪੂਰੇ ਕਰਕੇ ਨਹੀਂ ਗਿਆ ਹੁੰਦਾ ਨਾ, ਤੇ ਉਹਦੇ ਸਾਧ ਸੰਗਤ ਜੀ ਉਹਦਾ ਦੁੱਖ ਬਹੁਤ ਹੁੰਦਾ ਹੈ। ਅਸੀਂ ਤੇ ਕਹਿ ਦਿੰਦੇ ਹਾਂ ਨਾ ਵੀ ਹੌਸਲਾ ਕਰੋ, ਪਰ ਜਿਹਦੇ ਨਾਲ ਬੀਤਦੀ ਹੈ ਨਾ, ਗੁਜ਼ਰਦੀ ਹੈ, ਉਹਨੂੰ ਪੁੱਛ ਕੇ ਦੇਖੋ ਸਾਧ ਸੰਗਤ ਜੀਓ, ਹੌਸਲਾ ਕਰਨਾ ਬੜਾ ਮੁਸ਼ਕਲ ਹੈ। ਨਹੀਂ ਹੁੰਦਾ, ਅਸੀਂ ਕਹਿੰਦੇ ਹਾਂ ਸਾਰੇ ਹੀ, ਪਰ ਹੌਸਲਾ ਤਾਂ ਹੀ ਹੋਣਾ ਹੈ ਜੇਕਰ ਅਸੀਂ ਗੁਰਬਾਣੀ ਦਾ ਓਟ ਆਸਰਾ ਲਵਾਂਗੇ ਨਾ, ਤੇ ਫੇਰ ਸਾਨੂੰ ਪ੍ਰਮਾਤਮਾ ਨਾਲ ਧੀਰਜ ਤੇ ਹੌਸਲਾ ਫੇਰ ਬਖਸ਼ਿਸ਼ ਕਰਨਾ ਹੈ। ਜੇ ਅਸੀਂ ਗੁਰਬਾਣੀ ਨਾਲ ਜੁੜਾਂਗੇ ਤੇ ਜਿੰਨਾ ਵੀ ਨਾਮ ਜਪਾਂਗੇ, ਫਿਰ ਸਾਨੂੰ ਪ੍ਰਮਾਤਮਾ ਉਨਾ ਹੀ ਸਾਨੂੰ ਬਲ, ਇਸ ਜੋ ਵਿਛੋੜਾ ਪਿਆ ਹੈ ਇਹਨੂੰ ਸਹਿਣ ਦਾ ਸ਼ਕਤੀ ਸਾਨੂੰ ਬਖਸ਼ਿਸ਼ ਕਰੇਗਾ ਪ੍ਰਮਾਤਮਾ। ਅਸੀਂ ਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਕਰਨੀ ਹੈ ਕਿ ਮਹਾਰਾਜ, ਇਸ ਬੀਬੀ ਨੂੰ ਔਰ ਬੱਚਿਆਂ ਨੂੰ, ਸਾਰੇ ਪਰਿਵਾਰ ਨੂੰ ਇਹ ਜੋ ਵਿਛੋੜਾ ਪਿਆ ਨਾ, ਇਹ ਵਿਛੋੜਾ ਸਹਿਆ ਨਾ ਜਾਏ। ਸਹਿਆ ਨਹੀਂ ਜਾਂਦਾ, ਪਰ ਕਰ ਕੀ ਸਕਦੇ ਹਾਂ ਅਸੀਂ? ਕੁਛ ਨਹੀਂ ਕਰ ਸਕਦੇ, ਕਿਉਂਕਿ ਇਹ ਸਾਰਾ ਕੁਝ ਪ੍ਰਮਾਤਮਾ ਦੇ ਹੱਥ ਵਿੱਚ ਹੈ। ਜੰਮਣ ਤੇ ਮਰਨਾ ਉਹਦੇ ਹੱਥ ਵਿੱਚ ਹੈ, ਇਹ ਇਨਸਾਨ ਦੇ ਹੱਥ ਵਿੱਚ ਕੁਛ ਨਹੀਂ ਹੈ ਸਾਧ ਸੰਗਤ ਜੀਓ। ਇਸ ਕਰਕੇ ਉਹ ਗੁਰੂ ਸਾਹਿਬ ਕਹਿੰਦੇ, ਜਿਚਰ ਰਾਖੇ ਤਿਚਰ ਤੁਮ ਸੰਗ ਰਹਿਣਾ, ਜਾਂ ਸੱਦੇ ਤਾਂ ਊਠ ਸਦਾਸਾ ਹੈ। ਕਹਿੰਦੇ ਜਦੋਂ ਉਹਦਾ ਹੁਕਮ ਆ ਗਿਆ ਤੇ ਮੈਂ ਛੱਡ ਕੇ ਚਲੇ ਜਾਣਾ ਹੈ। ਜੋ ਪ੍ਰਭ ਬਚਨ ਕਹੇ ਧਨ ਸਾਚੇ। ਜਦੋਂ ਜੀਵ ਆਤਮਾ ਨੇ ਇਹ ਸੱਚੇ ਬਚਨ ਕਹੇ ਨਾ ਇਸ ਕਾਇਆ ਨੂੰ, ਇਸ ਸਰੀਰ ਨੂੰ, ਜੋ ਪ੍ਰਭ ਬਚਨ ਕਹੇ ਧਨ ਸਾਚਾ, ਤਨ ਕਛੂ ਨਾ ਸਮਝੇ ਚੰਚਲ ਕਾਚਾ। ਕਹਿੰਦੇ ਉਹ ਚੰਚਲ ਤੇ ਅਕਲ ਦੀ ਕੱਚੀ, ਕੁਝ ਵੀ ਕਹਿੰਦੇ ਨਹੀਂ ਸਮਝਦੀ ਵੀ ਇਹ ਜਿਹੜੀ ਜੀਵ ਆਤਮਾ ਮੈਨੂੰ ਸਹੀ ਕਹਿ ਰਹੀ ਹੈ ਕਿ ਮੈਂ ਤੇ ਹੁਕਮ ਦੇ ਵਿੱਚ ਹਾਂ। ਤਨ ਕਛੂ ਨ ਸਮਝੇ ਚੰਚਲ ਕਾਚਾ, ਬੌਰ ਬੌਰ ਪਿਰ ਹੀ ਸੰਗ ਮੰਗੈ, ਉਹ ਬਾਤ ਜਾਣੇ ਕਰ ਹਾਸਾ ਹੈ। ਕਹਿੰਦੇ ਉਹ ਮੁੜ ਮੁੜ ਕੇ ਜੀਵ ਆਤਮਾ ਪਤੀ ਦਾ ਸਾਥ ਹੀ ਮੰਗਦੀ ਹੈ ਤੇ ਜੀਵ ਆਤਮਾ ਉਸ ਦੀ ਗੱਲ ਨੂੰ ਮਖੌਲ ਸਮਝ ਲੈਂਦੀ ਹੈ ਬਸ, ਵੀ ਕਿਉਂਕਿ ਉਹ ਮੰਨਦੀ ਨਹੀਂ। ਇਸ ਕਰਕੇ ਉਹ ਗੁਰੂ ਸਾਹਿਬ ਜੀ ਇਹੋ ਹੀ ਕਹਿ ਰਹੇ ਹਨ, ਆਈ ਆਗਿਆ ਪਿਰੋ ਬੁਲਾਇਆ। ਜਦੋਂ ਉਸ ਕਾਲ ਪੁਰਖ ਦੀ ਆਗਿਆ ਆ ਗਈ, ਧਰਮ ਰਾਏ ਦਾ ਸੱਦਾ ਆ ਗਿਆ, ਵੀ ਆਈ ਆਗਿਆ ਪਿਰੋ ਬੁਲਾਇਆ। ਪਿਰੋ ਕਹਿੰਦੇ ਚਲੋ ਵੀ ਪ੍ਰਮਾਤਮਾ ਨੇ, ਪਤੀ ਖਸਮ ਨੇ ਬੁਲਾਇਆ ਹੈ ਤੇ ਸੱਦਾ ਆਇਆ, ਆਈ ਆਗਿਆ ਪਿਰੋ ਬੁਲਾਇਆ, ਨਾ ਧਨ ਪੁੱਛੀ ਨਾ ਮਤਾ ਪਕਾਇਆ। ਵੀ ਨਾ ਕਿਸੇ ਨੂੰ ਪੁੱਛਿਆ ਤੇ ਨਾ ਹੀ ਕਿਸੇ ਨੇ ਸਲਾਹ ਕਰਨ ਦਿੱਤੀ। ਨਾ ਧਨ ਪੁੱਛੀ ਨਾ ਮਤਾ ਪਕਾਇਆ। ਬੜਾ ਸੋਹਣਾ ਗੁਰਬਾਣੀ ਵਿੱਚ ਗੁਰੂ ਸਾਹਿਬ ਜੀ ਸਾਨੂੰ ਵਾਰਾਂ ਤੇ ਵਧੀਕ ਵਿੱਚ ਦੱਸਦੇ ਹਨ। ਕਹਿੰਦੇ, ਨਾਨਕ ਕਿਸ ਨੂੰ ਆਖੀਐ, ਬਿਨ ਪੁੱਛਿਆ ਹੀ ਲੈ ਜਾਏ। ਕਹਿੰਦੇ ਕਿਹਦੇ ਅੱਗੇ ਅਸੀਂ ਰੋਸ ਕਰੀਏ, ਕਿਉਂਕਿ ਉਹ ਪਰਮਾਤਮਾ ਬਿਨਾਂ ਪੁੱਛਿਆਂ ਹੀ ਲੈ ਜਾਂਦਾ ਹੈ, ਜਿਨ੍ਹਾਂ ਦੀ ਉੱਥੋਂ ਚਿੱਠੀ ਆ ਜਾਂਦੀ ਹੈ। ਸਰਫੇ ਸਰਫੇ ਸਦਾ ਸਦਾ ਏਵੈ ਗਈ ਬਿਹਾਏ। ਇਨਸਾਨ ਕੀ ਕਰਦਾ ਹੈ ਆਪਣੇ ਬੱਚਿਆਂ ਵਾਸਤੇ ਸਰਫਾ ਕਰ ਕਰਕੇ, ਕਰ ਕਰਕੇ ਵੀ ਮੈਂ ਇਹ ਵੀ ਬਣਾ ਦਾਂ, ਮਕਾਨ ਬਣਾ ਦਾਂ, ਨੌਕਰੀ ਤੇ ਲਾ ਦਾਂ, ਮਤਲਬ ਕੋਈ ਵੀ ਕੰਮ ਜਿਹੜਾ ਉਹ ਕਹਿੰਦਾ ਵੀ ਮੈਂ ਸਾਰਾ ਹੀ ਇਹਨਾਂ ਦੇ ਕਰਕੇ ਹੀ ਜਾਵਾਂ। ਪਰ ਨਹੀਂ, ਗੁਰੂ ਸਾਹਿਬ ਜੀ ਬੜਾ ਸੋਹਣਾ ਸਮਝਾ ਰਹੇ ਹਨ। ਕਹਿੰਦੇ, ਰੱਜ ਨਾ ਕੋਈ ਜੀਵਿਆ, ਪਹੁੰਚ ਨਾ ਚੱਲਿਆ ਕੋਏ। ਕੋਈ ਕਹਿੰਦਾ ਐਸਾ ਇਸ ਸੰਸਾਰ ਵਿੱਚ ਇਨਸਾਨ ਹੈ ਜਿਹੜਾ ਕਹਿ ਦੇ ਕਿ ਮੈਂ ਹੁਣ ਰੱਜ ਲਿਆ ਜੀ ਕੇ, ਹੁਣ ਮੈਂ ਜਾਣਾ ਚਾਹੁੰਦਾ ਹਾਂ? ਕੋਈ ਨਹੀਂ ਹੈ ਸਾਧ ਸੰਗਤ ਜੀਓ, ਕਿਉਂਕਿ ਮਰਨ ਨੂੰ ਕਿਸੇ ਦਾ ਦਿਲ ਨਹੀਂ ਕਰਦਾ, ਕਿਸੇ ਦਾ ਦਿਲ ਨਹੀਂ ਕਰਦਾ ਮਰਨ ਨੂੰ। ਤੇ ਗੁਰੂ ਸਾਹਿਬ ਕਹਿ ਰਹੇ ਹਨ, ਰੱਜ ਨਾ ਕੋਈ ਜੀਵਿਆ, ਪਹੁੰਚ ਨਾ ਚੱਲਿਆ ਕੋਏ, ਪਹੁੰਚ ਨਾ ਚੱਲਿਆ ਕੋਏ। ਕਹਿੰਦੇ ਨਾ ਕੋਈ ਐਸਾ ਹੈ ਜਿਹੜਾ ਇਹ ਕਹਿ ਦੇਵੇ ਕਿ ਮੇਰੇ ਸਾਰੇ ਹੀ ਕੰਮ ਜਿਹੜੇ ਹਨ ਉਹ ਸੰਸਾਰ ਦੇ ਖਤਮ ਹੋ ਗਏ ਆ, ਹੁਣ ਮੇਰਾ ਕੋਈ ਕੰਮ ਨਹੀਂ ਰਹਿ ਗਿਆ, ਹੁਣ ਮੈਂ ਜਾਣਾ ਚਾਹੁੰਦਾ ਹਾਂ, ਐਸਾ ਵੀ ਕੋਈ ਨਹੀਂ ਹੈ। ਕਿਉਂਕਿ ਇਨਸਾਨ ਦੇ ਲਾਸਟ ਦਮ ਤੱਕ, ਬੇਸ਼ੱਕ ਬਜ਼ੁਰਗ ਵੀ ਹੈ ਨਾ, ਉਹ ਇਹੀ ਕਹੇਗਾ, "ਓ ਬੇਟਾ, ਇਹ ਕੰਮ ਕਰ ਲੋ, ਉਹ ਕੰਮ ਕਰ ਲੋ," ਕਿਉਂਕਿ ਉਹ ਬੈਠਾ ਬੈਠਾ ਮੰਜੇ ਤੇ ਫਿਰ ਵੀ ਉਹ ਆਪਣੀਆਂ ਸਲਾਹਾਂ ਦਿੰਦਾ ਰਹਿੰਦਾ, ਕਿਉਂਕਿ ਕੰਮ ਖਤਮ ਨਹੀਂ ਹੁੰਦੇ ਲਾਸਟ ਦਮ ਤੱਕ। ਰੱਜ ਨਾ ਕੋਈ ਜੀਵਿਆ, ਪਹੁੰਚ ਨਾ ਚੱਲਿਆ ਕੋਈ, ਗਿਆਨੀ ਜੀਵੇ ਸਦਾ ਸਦਾ, ਸੁਰਤੀ ਹੀ ਪਤ ਹੋਈ। ਕਹਿੰਦੇ ਪਰ ਜਿਹੜਾ ਗਿਆਨੀ ਮਨੁੱਖ ਹੈ, ਗਿਆਨਵਾਨ, ਜਿਹਦੇ ਕੋਲ ਗਿਆਨ ਹੈ, ਗੁਰੂ ਦੀ ਸੋਝੀ ਹੈ, ਉਹ ਕਹਿੰਦੇ ਸਦਾ ਹੀ ਜੀਂਦਾ ਹੈ, ਉਹ ਮਰਦਾ ਨਹੀਂ। ਗੱਜ ਕੇ ਆਖੋ ਸਤਿਨਾਮ ਸ਼੍ਰੀ। ਕਿਉਂਕਿ ਜਿਹੜਾ ਗੁਰਬਾਣੀ ਨਾਲ ਜੁੜਿਆ ਹੈ, ਗਿਆਨੀ ਜੀਵੇ ਸਦਾ ਸਦਾ, ਸੁਰਤੀ ਹੀ ਪਤ ਹੋਏ, ਤੇ ਉਹਦੀ ਇੱਜ਼ਤ ਵੀ ਵਿੱਚ ਸੰਸਾਰ ਦੇ ਹੁੰਦੀ ਹੈ। ਸਾਧ ਸੰਗਤ ਜੀਓ, ਜਿਹੜਾ ਗਿਆਨਵਾਨ ਮਨੁੱਖ ਹੈ, ਤਾਂ ਹੀ ਤੇ ਗੁਰੂ ਸਾਹਿਬ ਕਹਿੰਦੇ ਨਾ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਸਾਰਾ ਜਹਾਨ ਉਹਦੀ ਉਸਤਤ ਕਰਦਾ, ਫਿਰ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ ਕਿ ਇਸ ਬੰਦੇ ਦੀ ਸੋਭਾ ਕਰੋ ਜਾਂ ਇਸ ਦੀ ਉਸਤਤ ਕਰੋ। ਉਹ ਆਪਣੇ ਆਪ ਹੀ ਜਿਹੜਾ ਸੰਸਾਰ ਆ, ਉਹਦੀ ਉਸਤਤ ਕਰਦਾ ਹੈ। ਸਾਧ ਸੰਗਤ ਜੀਓ, ਗਿਆਨੀ ਜੀਵੇ ਸਦਾ ਸਦਾ, ਸੁਰਤੀ ਹੀ ਪਤ ਹੋਏ, ਸਰਫੇ ਸਰਫੇ ਸਦਾ ਸਦਾ, ਏਵੇ ਗਈ ਬਹਾਏ। ਇਸ ਤਰ੍ਹਾਂ ਹੀ ਕਹਿੰਦੇ ਸਰਫੇ ਕਰ ਕਰਕੇ ਜਿਹੜੀ ਉਮਰ ਹੈ ਉਹ ਗੁਜ਼ਰ ਜਾਂਦੀ ਹੈ। ਨਾਨਕ ਕਿਸ ਨੂੰ ਆਖੀਐ, ਬਿਨ ਪੁੱਛਿਆਂ ਹੀ ਲੈ ਜਾਏ। ਕਹਿੰਦੇ ਕਿਹਨੂੰ ਆਖੀਏ?
ਕਿਹਦੇ ਅੱਗੇ ਰੋਸ ਕਰੀਏ? ਉਹ ਪਰਮਾਤਮਾ ਬਿਨਾਂ ਪੁੱਛਿਆਂ ਹੀ ਲੈ ਜਾਂਦਾ ਹੈ। ਸਾਧ ਸੰਗਤ ਜੀਓ, ਜਿਨ ਕੀ ਚੇਰੀ ਦਰਗਹਿ ਪਾਟੀ ਤਿਨਾ ਮਰਨਾ ਭਾਈ। ਜਿਨ੍ਹਾਂ ਨੂੰ ਉੱਥੋਂ ਸੱਦਾ ਆ ਜਾਂਦਾ ਹੈ, ਉਹਨਾਂ ਨੂੰ ਫਿਰ ਜਾਣਾ ਪੈਂਦਾ। ਇੱਥੇ ਗੁਰੂ ਸਾਹਿਬ ਵੀ ਉਹੀ ਕਹਿ ਰਹੇ, ਆਈ ਆਗਿਆ ਪਿਰੋ ਬੁਲਾਇਆ, ਨਾ ਧਨ ਪੁੱਛੀ ਨਾ ਮਤਾ ਪਕਾਇਆ, ਊਠ ਸਿਧਾਇਓ ਛੁੱਟੜ ਮਾਟੀ, ਦੇਖ ਨਾਨਕ ਮਿਥਨ ਮੁਹਾਸਾ ਹੈ। ਕਹਿੰਦੇ ਇਹ ਸਾਰਾ ਝੂਠ ਦਾ ਪਸਾਰਾ ਹੈ। ਜੀਵਾਤਮਾ ਨਿਕਲ ਜਾਂਦੀ ਹੈ ਤੇ ਇਹ ਜਿਹੜਾ ਸਰੀਰ ਹੈ, ਇਹ ਮਿੱਟੀ ਬਣ ਜਾਂਦਾ। ਸਾਧ ਸੰਗਤ ਜੀਓ, ਉਸ ਤੋਂ ਬਾਅਦ ਉਹਨੂੰ ਜਿਸ ਤਰ੍ਹਾਂ ਮਰਜ਼ੀ ਤੁਸੀਂ, ਅਸੀਂ ਜਿਸ ਤਰ੍ਹਾਂ ਸਾਡੇ ਵਿੱਚ ਸੰਸਕਾਰ ਆ ਕਿ ਅਸੀਂ ਉਹਨਾਂ ਨੂੰ ਜਲਾਉਂਦੇ ਹਾਂ, ਉਹਨਾਂ ਸੰਸਕਾਰ ਕਰਦੇ, ਕਈਆਂ 'ਚ ਪਾਣੀ 'ਚ ਰੋੜ੍ਹ ਦਿੰਦੇ ਹੈ, ਕਈ ਦਫਨਾ ਦਿੰਦੇ ਹੈ, ਇਹ ਅਲੱਗ-ਅਲੱਗ ਸਾਰੇ ਸੰਸਕਾਰ ਆ ਸਾਧ ਸੰਗਤ ਜੀਓ। ਤੇ ਅਸੀਂ ਆਪ ਹੀ ਉਹਨਾਂ ਨੂੰ ਕੰਧੇ ਦੇ ਉੱਤੇ ਚੁੱਕ ਕੇ ਚਾਰ ਜਾਣੇ ਤੇ ਲਿਜਾ ਕੇ ਸ਼ਮਸ਼ਾਨ ਘਾਟ ਵਿੱਚ ਜਾ ਕੇ ਉਹਨਾਂ ਨੂੰ ਆਪਣੇ ਹੱਥੀਂ ਅੱਗ ਲਾ ਦਿੰਦੇ ਆ। ਸਾਧ ਸੰਗਤ ਜੀਓ, ਜਿਸ ਨੇ ਇੰਨੀ ਚਿਰ ਤੱਕ ਆਪਣੇ ਇਸ ਘਰ ਵਾਸਤੇ ਸਾਰਾ ਕੁਝ ਕੀਤਾ ਹੈ, ਫਿਰ ਅਸੀਂ ਉਹਨੂੰ ਆਪਣੇ ਹੱਥੀਂ ਹੀ ਅੱਗ ਲਗਾ ਦਿੰਦੇ ਹਾਂ। ਸਾਧ ਸੰਗਤ ਜੀਓ, ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਇਹੋ ਹੀ ਅਰਦਾਸ ਬੇਨਤੀ ਜੋਦੜੀ ਕਰਨੀ ਹੈ ਕਿ ਮਹਾਰਾਜ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨਾ, ਜਨਮ ਮਰਨ ਦੇ ਗੇੜ ਤੋਂ ਬਚਾ ਕੇ ਰੱਖਣਾ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ। ਇਹ ਅਸੀਂ ਹਰ ਵਾਰ ਕਹਿੰਦੇ ਹਾਂ ਭਾਣਾ ਮੰਨਣ ਦਾ, ਪਰ ਸਾਧ ਸੰਗਤ ਜੀਓ, ਭਾਣਾ ਜਿਹੜਾ ਮੰਨਣਾ ਇਹ ਬੜਾ ਔਖਾ ਹੈ, ਜਿਹਦੇ ਉੱਤੇ ਗੁਜ਼ਰੀ ਹੈ ਨਾ, ਉਹਨਾਂ ਨੂੰ ਪੁੱਛ ਕੇ ਦੇਖੋ। ਪਰ ਸਾਧ ਸੰਗਤ ਜੇ ਅਸੀਂ ਗੁਰਬਾਣੀ ਤੋਂ ਸੇਧ ਲਈਏ ਜਾਂ ਆਪਣੇ ਹੁਣੇ ਅਸੀਂ ਮਨਾ ਕੇ ਹਟੇ ਛੋਟੇ ਸਾਹਿਬਜ਼ਾਦਿਆਂ ਦਾ, ਜੇ ਉਹਨਾਂ ਤੋਂ ਸੇਧ ਲਈਏ ਤਾਂ ਫਿਰ ਦੇਖੋ ਕਲਗੀਧਰ ਪਾਤਸ਼ਾਹ ਦੇ ਸਾਹਮਣੇ ਆਪਣੇ ਆਪ ਉਹਨਾਂ ਨੇ ਤੋਰੇ ਸੀ ਨਾ ਵੱਡੇ ਪੁੱਤਰਾਂ ਨੂੰ ਚਮਕੌਰ ਦੀ ਗੜ੍ਹੀ ਵਿੱਚ, ਆਪਣੇ ਹੱਥੀਂ ਤਿਆਰ ਕਰਕੇ ਤੋਰੇ ਸਾਧ ਸੰਗਤ ਜੀਓ। ਤੇ ਛੋਟਿਆਂ ਦਾ ਕੋਈ ਪਤਾ ਹੀ ਨਹੀਂ ਸੀ ਇਹ ਕਿੱਥੇ ਆ, ਕਿਉਂਕਿ ਵਿਛੜ ਗਏ ਸਰਸਾ ਨਦੀ ਤੋਂ। ਛੋਟਿਆਂ ਦਾ ਕੋਈ ਪਤਾ ਹੀ ਨਹੀਂ ਸੀ ਤੇ ਵੱਡਿਆਂ ਨੂੰ ਆਪਣੇ ਹੱਥੀਂ ਤੋਰ ਦਿੱਤੇ ਸੀ। ਉਹ ਵੀ ਜੈਕਾਰੇ ਲਾਏ ਸੀ ਜਦੋਂ ਮਤਲਬ ਸ਼ਹੀਦ ਹੋਏ। ਤੇ ਜੇ ਅਸੀਂ ਉਸ ਪਾਸੇ ਚੱਲੀਏ ਤੇ ਹੌਸਲਾ ਧੀਰਜ ਤੇ ਅਸੀਂ ਉਹਨਾਂ ਵੱਲ ਦੇਖ ਕੇ ਸਾਨੂੰ ਵੀ, ਕਿਉਂਕਿ ਕਲਗੀਧਰ ਪਾਤਸ਼ਾਹ ਨੇ ਦੇਖੋ ਜਦੋਂ ਚਮਕੌਰ ਦੀ ਗੜ੍ਹੀ ਛੱਡੀ ਸੀ ਤੇ ਸਾਧ ਸੰਗਤ ਜੀਓ ਫਿਰ ਕਿੱਥੇ ਮਾਛੀਵਾੜੇ ਜੰਗਲਾਂ ਵਿੱਚ ਜਾ ਕੇ ਉੱਥੇ ਫਿਰ ਰੋਸ ਨਹੀਂ ਕੀਤਾ, ਫਿਰ ਵੀ ਇਹੀ ਕਿਹਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਉਹਦਾ ਫਿਰ ਵੀ ਸ਼ੁਕਰਾਨਾ ਕੀਤਾ, ਕਿਉਂਕਿ ਇਹ ਜਿਹੜਾ ਸੀ ਨਾ ਉਹਨਾਂ ਨੇ ਕਰਜ਼ਾ ਲਾਹਿਆ ਸੀ ਜਦੋਂ ਇਹ ਉਹਨਾਂ ਨੇ ਅੰਮ੍ਰਿਤ ਦੀ ਦਾਤ ਲਈ ਸੀ ਨਾ, ਭਾਈ ਦਇਆ ਸਿੰਘ ਪੰਜਾਂ ਪਿਆਰਿਆਂ ਕੋਲੋਂ, ਤੇ ਉਹਨਾਂ ਨੇ ਕਿਹਾ ਸੀ ਕਿ ਮਹਾਰਾਜ, ਅਸੀਂ ਤੇ ਸਿਰ ਦੇ ਕੇ ਇਹ ਅੰਮ੍ਰਿਤ ਦੀ ਦਾਤ ਲਈ ਹੈ, ਤੇ ਤੁਸੀਂ ਸਾਡੇ ਕੋਲ ਅੰਮ੍ਰਿਤ ਦੀ ਦਾਤ ਮੰਗ ਰਹੇ ਹੋ, ਤੇ ਤੁਸੀਂ ਇਹਦੇ ਬਦਲੇ ਕੀ ਦਵੋਗੇ? ਤਾਂ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ ਕਿ ਸਮਾਂ ਆਏਗਾ, ਮੈਂ ਇਸ ਪੰਥ ਵਾਸਤੇ ਆਪਣਾ ਸਾਰਾ ਸਰਬੰਸ ਜਿਹੜਾ ਹੈ ਉਹ ਕੁਰਬਾਨ ਕਰ ਦਿਆਵਾਂਗਾ। ਗੱਜ ਕੇ ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਤੇ ਉਹ ਕਰਕੇ ਦਿਖਾਇਆ। ਉਸ ਟਾਈਮ ਇਹ ਕਰਜ਼ਾ ਜਿਹੜਾ ਸੀ ਨਾ ਕਲਗੀਧਰ ਦੇ ਸਿਰ ਤੇ, ਉਹ ਉਹਨਾਂ ਨੇ ਤਾਰਿਆ ਸੀ ਸਾਧ ਸੰਗਤ ਜੀਓ, ਕਿਉਂਕਿ ਪਿਤਾ ਨੂੰ ਤੇ ਪਹਿਲੇ ਹੀ ਤੋਰ ਦਿੱਤਾ ਸੀ ਤੇ ਆਪਣੇ ਪੁੱਤਰ ਚਾਰੇ ਹੀ ਤੇ ਮਾਤਾ ਗੁਜਰੀ ਜੀ ਨੂੰ ਸਾਰੇ ਹੀ ਸਾਧ ਸੰਗਤ ਜੀਓ ਸ਼ਹੀਦ ਕਰਾ ਕੇ ਵੀ ਕਹਿੰਦੇ ਇੱਕ ਵੀ ਅੱਥਰੂ ਅੱਖਾਂ ਚੋਂ ਨਹੀਂ ਕੇਰਿਆ ਸੀ ਕਲਗੀਧਰ ਪਾਤਸ਼ਾਹ ਨੇ। ਐਸਾ ਗੁਰੂ ਜਿਹੜਾ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਗਏ ਸਾਧ ਸੰਗਤ ਜੀਓ, ਤੇ ਸਾਨੂੰ ਉਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ। ਹੌਸਲਾ ਬੜੀ ਵੱਡੀ ਚੀਜ਼ ਹੈ। ਇਸ ਕਸ਼ਟ ਨੂੰ ਸਹਿਣ ਵਾਸਤੇ ਜੋ ਪਿਆ ਹੈ ਸਾਧ ਸੰਗਤ ਜੀਓ, ਜਿੰਨਾ ਵੀ ਗੁਰਬਾਣੀ ਦਾ ਓਟ ਆਸਰਾ ਲਵਾਂਗੇ ਨਾ, ਉਨਾ ਹੀ ਸਾਡਾ ਜੀਵਨ ਥੋੜ੍ਹਾ ਸਫਲਾ ਹੋਏਗਾ, ਸਾਨੂੰ ਅੰਦਰੋਂ ਤਾਕਤ ਮਿਲੇਗੀ, ਬਲ ਮਿਲੇਗਾ ਇਸ ਕਸ਼ਟ ਨੂੰ ਸਹਿਣ ਵਾਸਤੇ ਜੋ ਇਹ ਵਿਛੋੜਾ ਪਿਆ ਹੈ। ਸਾਧ ਸੰਗਤ ਜੀਓ, ਇਹ ਸਾਡੀ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਸਾਧ ਸੰਗਤ ਜੀਓ ਕਿ ਇਸ ਬੀਬੀ ਨੂੰ, ਇਸ ਪਰਿਵਾਰ ਨੂੰ ਗੁਰੂ ਮਹਾਰਾਜ ਹੌਸਲਾ, ਤਾਕਤ ਬਖਸ਼ਿਸ਼ ਕਰਨ ਤਾਂ ਕਿ ਇਸ ਜੋ ਹੈ ਇਹ ਵਿਛੋੜੇ ਨੂੰ ਸਹਿ ਸਕਣ। ਇਹ ਸਾਡੀ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ। ਸਾਧ ਸੰਗਤ ਜੀਓ, ਵਿਚਾਰ ਕਰਦਿਆਂ ਬਹੁਤ ਭੁੱਲਾਂ ਹੋ ਜਾਂਦੀਆਂ, ਅਣਜਾਣ ਬੱਚੇ ਹਾਂ। ਸੰਗਤ ਬਖਸ਼ਣ ਯੋਗ ਹੈ, ਗੁਰੂ ਸਾਹਿਬ ਬਖਸ਼ਣ ਯੋਗ ਹੈ। ਬੇਅੰਤ ਸੰਗਤਾਂ ਗੁਰਬਾਣੀ ਦਾ ਸਤਿਕਾਰ ਅਰਦਾਸ ਕਰਾਈ ਹੈ। ਗੁਰੂ ਸਾਹਿਬ ਸਾਰਿਆਂ ਦੇ ਨਾਮ ਜਾਣੀ ਜਾਣ ਹੈ, ਸਾਰਿਆਂ ਦੇ ਹਾਜ਼ਰੀਆਂ ਦਰ ਪ੍ਰਵਾਨ ਕਰਨ, ਦਰੋਂ ਘਰੋਂ ਖੁਸ਼ੀਆਂ ਬਖਸ਼ਿਸ਼ ਕਰਨ। ਇਹ ਸਾਡੀ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ। ਆਓ, ਦਾਸ ਇੱਥੇ ਹੀ ਫਤਿਹ ਗਜਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।